ਹਾਂ ट्रैवल एजेंटਾਂ ਬਾਰੇ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਚੱਲ ਰਿਹਾ ਹੈ ਅੱਜਕੱਲ੍ਹ ਗੱਲ ਕੋ ट्रैवल एजेंटਾਂ ਦੀ ਸਭ ਤੋਂ ਵੱਧ ट्रैवल एजेंटਾਂ ਦੇ ਵਿਰੁੱਧ ਜਿਵੇਂ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿਸੇ ਸਿੰਗਾਪੁਰ ਚੋਂ ਅਰਮੀਨੀਆ ਚੋਂ ਲੀਬੀਆ ਚੋਂ ਮੈਂ ਕੱਢ ਕੇ ਲਿਆ ਔਰ ਸੁਸ਼ਮਾ ਸਵਰਾਜ ਜੀ ਨੂੰ ਕਹਿ ਰਹੇ ਹੁੰਦਾ ਸੀ ਇਹ ट्रैवल एजेंट ਜੜ ਨੇ ਇਹਦੀ ਇੱਥੋਂ ਹੀ ਬੰਦ ਕਰੋ ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਵੇਝਾਂ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦੋ ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਲੱਤਾਂ ਮਾਰ ਦੇ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਹੈ ਨਾ ਸੋ ਅਸੀਂ ਕੈਬਨਟ ਦੇ ਵਿੱਚ ਇਹ ਲਿਆ ਚੁੱਕਿਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਸ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ਡ ਆ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੀਗਲ ਆ ਸੰਨ ਦੱਸ ਦਿਓ ਤੁਸੀਂ ਤੇ ਅਸੀਂ ਜਿਹੜੇ ਇਲੀਗਲ ਨੇ ਸੀ ਉਹਨਾਂ ਨੂੰ ਬੰਦ ਕਰਦੇ ਆ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜੇ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹੂੰਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਨਾ ਕੋਈ ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ ਉਤਲੇ ਮੁਲਕਾਂ ਚ ਵੀ ਜਿਹੜਾ ਫਿਰਦੇ ਨੇ ਕਿ ਤੂੰ ਫੇਕ ਡਾਕੂਮੈਂਟ ਤੇ ਆ ਗਏ ਜੀ ਪਾਰਲੀਮੈਂਟ ਕਰਦੇ ਨੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਇਟਾਈ ਸੀ ਪਾਰਲੀਮੈਂਟ ਚਾਚੀ ਵੀ ਬਾਕੀ ਦੇਖ ਲਿਓ YouTube ਤੇ ਸੁ ਕਦੇ ਵੀ ਮੈਂ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਣ ਗੱਲ ਤਾਂ ਥਾਂ ਹੀ ਚੜ ਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਆਏਗਾ ਕਿ ਮੈਂ ਕੋਈ ਟ੍ਰੈਵਲ ਏਜੰਟਾਂ ਦਾ ਜਾਂ ਮੇਰੇ ਮੇਰੇ ਨਾਲ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚ ਹਿੱਸਾ ਟਰਾਂਸਪੋਰਟ ਚ ਮੇਰਾ ਹਿੱਸਾ ਹੈ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ ਚੀਜ਼ ਦਾ ਹਿੱਸਾ ਨਹੀਂ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਬੈਣ ਦੇਵਾਂਗਾ ਪਹਿਲੀ ਗੱਲ ਤੇ ਟਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਣੇ ਆ ਸੀ ਛੱਤੀਸਗੜ੍ਹ ਜਾਣੇ ਆ ਮਾ ਗੁਜਰਾ ਜਾਣੇ ਹੈ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਨਹੀਂ ਲੱਗਿਆ ਹੋਇਆ ਆਪਣੇ ਇੱਥੇ ਜਲੰਧਰ ਦਾ ਬੱਸ ਸਟੈਂਡ ਹੈ